ਕੀ ਨਾਮ ਹੈ ਤੁਹਾਡਾ ਜੀ?
ਨੀਲਮ ਰਾਣੀ, ਵਾਈਫ ਆਫ ਸੰਜੀਵ ਕੁਮਾਰ ਜੀ। ਮੇਰੇ ਪਤੀ ਤੇ ਜਿਹੜੀ ਐਫ ਆਈ ਆਰ ਕੀਤੀ ਹੋਈ ਹੈ ਜੀ, ਉਹ ਝੂਠੀ ਹੈਗੀ ਬਿਲਕੁਲ। ਕੋਈ ਕਲੋਨੀ ਦਾ ਨਹੀਂ ਕੱਟੀ, ਕੋਈ ਕਲੋਨੀ ਦਾ ਪੈਸਾ ਨਹੀਂ ਲਿਆ ਜੀ। ਜੇ ਕਿਸੇ ਹੋਰ ਨਾਲ ਉਹਨਾਂ ਦੀ ਦੇਣਦਾਰੀ ਹੈ, ਲੈਣਦਾਰੀ ਹੈ, ਉਹਦਾ ਸਾਨੂੰ ਕੋਈ ਪਤਾ ਨਹੀਂ ਹੈਗਾ ਜੀ। ਸਾ- ਅਹ ਸਾਰਾ ਸਾਨੂੰ ਫਸਾਇਆ ਜਾ ਰਿਹਾ ਜੀ। ਸਾਰੇ ਪੁਲਿਸ ਡਿਪਾਰਟਮੈਂਟ ਨੂੰ, ਸਾਰੀ ਮੰਡੀ ਨੂੰ ਪਤਾ ਹੈ ਵੀ ਝੂਠੀ ਐਫ ਆਈ ਆਰ ਕੀਤੀ ਹੈਗੀ, ਪਰ ਨਾ ਤਾਂ ਸਾਡੀ ਪੁਲਿਸ ਪ੍ਰਸ਼ਾਸਨ 'ਚ ਕੋਈ ਸੁਣਵਾਈ ਹੈ। ਐਫ ਆਈ ਆਰ ਕਰਨ ਵੇਲੇ ਸਾਡੇ ਤੋਂ ਕੋਈ ਇਨਕੁਆਇਰੀ ਨਹੀਂ ਕੀਤੀ ਗਈ, ਸਾਨੂੰ ਇਨਕੁਆਇਰੀ 'ਚ ਸ਼ਾਮਲ ਨਹੀਂ ਕੀਤਾ ਗਿਆ। ਝੂਠੀ ਅਹ, ਜੱਟਾਂ ਦੇ ਧਰਨੇ ਦੇ ਦਬਾਅ ਦੇ ਵਿੱਚ ਆ ਕੇ ਇਹਨਾਂ ਨੇ ਐਫ ਆਈ ਆਰ ਕੀਤੀ ਹੈਗੀ। ਉਹਨਾਂ ਨੇ ਪੰਦਰਾਂ ਦਿਨ ਧਰਨਾ ਲਾਈ ਰੱਖਿਆ, ਉਸ ਤੋਂ ਬਾਅਦ ਐਫ ਆਈ ਆਰ ਧਰਨੇ ਦੇ ਦਬਾਅ 'ਚ ਕੀਤੀ। ਜੇ ਧਰਨੇ ਦੇ ਦਬਾਅ 'ਚ ਹੀ ਪ੍ਰਸ਼ਾਸਨ ਚੱਲਣਾ ਤਾਂ ਫਿਰ ਪੁਲਿਸ ਥਾਣੇ ਬੰਦ ਕਰ ਦੇਣੇ ਚਾਹੀਦੇ। ਕੀ ਲੋੜ ਹੈ ਇਹਨਾਂ ਦੀ? ਆਪੇ ਧਰਨੇ ਲੋਕੀ ਦੇਣਗੇ ਤੇ ਆਪਦਾ ਅਹ, ਕੰਮ ਚਲਾਉਣਗੇ, ਜਿਹੜਾ ਆਪਣੀ ਮਨਮਾਨੀਆਂ ਨੇ। ਮੇਰੀ ਤਾਂ ਇਹੀ ਦਰਖਾਸਤ ਹੈ ਕਿ ਇਹ ਝੂਠਾ ਪਰਚਾ, ਜਿਹੜਾ ਝੂਠਾ ਪਰਚਾ ਕੀਤਾ ਮੇਰੇ ਪਤੀ ਤੇ, ਉਹ ਰੱਦ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਕੀ ਉਹਨਾਂ ਕੋਲ ਕੋਈ ਸਬੂਤ ਹੈਗਾ ਵੀ ਕਿ ਉਹਨਾਂ ਨੇ ਰੁਪਏ ਦਿੱਤੇ ਸੀ? ਜੇ ਆਪਾਂ ਕਿਸੇ ਨੂੰ ਪੰਜ ਰੁਪਏ ਵੀ, ਪੰਜ ਸੌ ਰੁਪਇਆ ਵੀ ਦਿੰਦੇ ਹਾਂ, ਉਹਦੀ ਵੀ ਆਪਣੇ ਕੋਲ ਕੋਈ ਸਲਿੱਪ ਹੁੰਦੀ ਹੈ ਵੀ ਮੈਂ ਭਾਈ ਤੈਨੂੰ ਦੇ ਕੇ ਗਿਆ ਜਾਂ ਮੈਂ ਤੇਥੋਂ ਲੈ ਕੇ ਗਿਆ। ਉਹਨਾਂ ਨੇ ਆਪਦੇ ਇੰਨੇ ਪੰਜ ਪੰਜ ਲੱਖ ਰੁਪਏ ਬਿਨਾਂ ਕਿਸੇ ਸਬੂਤ ਤੋਂ ਹੀ ਦੇ ਦਿੱਤੇ ਗਏ।
ਕਿੰਨੇ ਪੈਸੇ ਦੀ ਡਿਮਾਂਡ ਕਰ ਰਹੇ ਦੂਜੇ ਪਾਰਟੀ?
ਉਹਦਾ ਜੀ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ, ਮੇਰੇ ਪਤੀ ਨੂੰ ਪਤਾ ਹੈਗਾ। ਤੇ ਪਰ ਉਹ ਕਹਿੰਦੇ ਵੀ ਅਸੀਂ ਪੰਜ ਪੰਜ ਲੱਖ ਰੁਪਇਆ ਪਲਾਟ ਖਾਤੇ ਦਿੱਤਾ ਹੈਗਾ, ਪਰ ਜੇ ਕੋਈ ਬਿਆਨਾ ਹੁੰਦਾ ਤਾਂ ਕੋਈ ਲਿਖਤ ਪੜ੍ਹਤ ਤਾਂ ਹੁੰਦੀ। ਉਹ ਮੈਨੂੰ ਬਿਜ਼ਨਸ ਬਾਰੇ ਨਹੀਂ ਨੌਲੇਜ, ਪਰ ਕੁਛ ਤਾਂ ਲਿਖਤ ਪੜ੍ਹਤ ਹੁੰਦੀ ਹੋਊ।
ਉਹਨਾਂ ਨੇ ਪੈਸੇ ਕਿਹਨੂੰ ਦਿੱਤੇ?
ਦੇਣ ਲੈਣਾ ਉਹ ਸਾਰਾ ਜਸਪਾਲ ਸਿੰਘ ਨਾਲ ਹੈ ਜੀ। ਸਾਨੂੰ ਤਾਂ ਸਿਰਫ ਇਸ ਕਰਕੇ ਫ- ਫਸਾਇਆ ਜਾ ਰਿਹਾ ਕਿ ਅਸੀਂ ਬਾਣੀਏ ਆ, ਮਹਾਜਨ ਹੈ, ਵੀ ਇਹ ਡਰ ਕੇ ਸਾਨੂੰ ਕੁਛ ਦੇ ਦੇਣਗੇ, ਪਰ ਸਾਡਾ ਉਹਨਾਂ ਨਾਲ ਕਿਸੇ ਕਿਸਮ ਦਾ ਇੱਕ ਪੰਜੀ ਦਾ ਵੀ ਦੇਣ ਲੈਣ ਨਹੀਂ ਹੈ। ਸਿਰਫ ਬਾਣੀਆਂ ਹੋਣ ਕਰਕੇ ਹੀ ਸਾਨੂੰ ਫਸਾਇਆ ਜਾ ਰਿਹਾ ਹੈ, ਹੋਰ ਕੋਈ ਗੱਲ ਨਹੀਂ ਹੈਗੀ ਗੀ। ਝੂਠੀ ਮਨ ਘੜਤ ਇਹਨਾਂ ਨੇ ਕਲੋਨੀ ਦੀ ਕਹਾਣੀ ਬਣਾਈ ਹੈ। ਪਹਿਲਾਂ ਯੂਨੀਅਨ ਨੂੰ ਐਫੀਡੈਵਿਟ ਦਿੱਤੇ ਸੀ ਵੀ ਅਸੀਂ ਜਸਪਾਲ ਦੇ ਕੋਲ ਆਪਦੀ ਆੜ੍ਹਤ ਦੇ ਪੈਸੇ ਜਮ੍ਹਾਂ ਕਰਦੇ ਸੀਗੇ ਤੇ ਉਹ ਸਾਡੇ ਉਹਦੇ ਕੋਲ ਜਮ੍ਹਾਂ ਗਏ, ਸਾਡੇ ਹੁਣ ਦੇ ਨਹੀਂ ਰਿਹਾ, ਅਸੀਂ ਜਸਪਾਲ ਤੋਂ ਲੈਣੇ ਹੈਗੇ। ਤਾਂ ਸਾਲ ਡੇਢ ਸਾਲ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਜ- ਜਸਪਾਲ ਤੋਂ ਤਾਂ ਰਿਕਵਰੀ ਹੋ ਨਹੀਂ ਸਕਦੀ ਗੀ, ਤਾਂ ਉਹਨਾਂ ਨੇ ਕਲੋਨੀ ਦਾ ਝੂਠੀ ਮਨਘੜਤ ਕਹਾਣੀ ਬਣਾ ਕੇ ਤਾਂ ਮੇਰੇ ਪਤੀ ਸੰਜੀਵ ਕੁਮਾਰ ਤੇ ਐਫ ਆਈ ਆਰ, ਝੂਠੀ ਐਫ ਆਈ ਆਰ ਕਰਵਾ ਸਾ- ਹਿਸਾਬ ਨਾਲ ਹਿਸਾਬ ਦੇ ਵਿੱਚ ਵੀ ਸਾਡਾ ਜਸਪਾਲ ਵੱਲ ਪੈਸਾ ਨਿਕਲਦਾ, ਉਹਦਾ ਸਾਡੇ ਵੱਲ ਕੁਛ ਨਹੀਂ ਹੈਗਾ ਗਾ। ਜਿਹੜੇ ਜ਼ਿਮੀਂਦਾਰ ਕਹਿੰਦੇ ਆ ਕਿ ਅਸੀਂ ਅਹ, ਪਲਾਟਾਂ ਲਈ ਰੁਪਏ ਦਿੱਤੇ ਹੈਗੇ, ਉਹ ਕੋਈ ਸਟਾਂਪ ਪੇਪਰ ਤੇ ਕੋਈ ਬਿਆਨਾ ਦਿਖਾਣ, ਕੋਈ ਚੈੱਕ ਰਾਹੀਂ ਉਹਨਾਂ ਨੇ ਪੇਮੈਂਟ ਕੀਤੀ ਹੈ, ਸਾਡੇ ਕਿਤਾਬਾਂ 'ਚ ਐਂਟਰੀ ਦਿਖਾਣ, ਤਾਂ ਹੀ ਇਹ ਸ- ਹੋ ਸਕਦਾ ਕਿ ਅਸੀਂ ਪੈਸੇ ਲਏ ਹੈਗੇ। ਇਸ ਤਰ੍ਹਾਂ ਦਾ ਉਹਨਾਂ ਦੇ ਕੋਲ ਕੋਈ ਸਬੂਤ ਨਹੀਂ, ਸਾਰੀ ਮਨਘੜਤ ਕਹਾਣੀ ਬਣਾਈ ਹੈ। ਉਹਨਾਂ ਦਾ ਦੇਣ ਲੈਣ ਜੱਸੇ ਦੇ ਨਾਲ ਹੈ, ਜੱਸੇ ਦੀ ਉਹਨਾਂ ਦੀ ਆੜਤ ਆਉਂਦੀ ਸੀਗੀ।
ਜੱਸੇ ਨਾਲ ਹੀ ਹੋ ਸਕਦਾ, ਸਾਡੇ ਨਾਲ
ਉਹਨਾਂ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ।
ਜਸਪਾਲ ਨੂੰ ਪੁੱਛਣ ਬੁਲਾ ਕੇ।
ਜਸਪਾਲ ਨੂੰ ਪੁੱਛਣ ਬੁਲਾ ਕੇ।
ਜਿਹੜੀ ਤੁਹਾਡੇ ਗੱਲ ਯਾਦ ਆਈ ਜਾਂਦੀ ਹੈ, ਬੋਲੀ ਚੱਲੋ, ਅਸੀਂ ਆਪੇ ਗੱਲ ਕਰ।
ਜਸਪਾਲ ਨੂੰ ਹੀ ਦਿੱਤੇ ਆ ਜੀ ਸਾਡੇ।
ਜੇ ਦਿੱਤੇ, ਸਾਨੂੰ ਨਹੀਂ।
ਸਾਡੀਆਂ ਕਿਤਾਬਾਂ 'ਚ ਕੋਈ ਐਂਟਰੀ ਨਹੀਂ। ਜੇ ਦਿੱਤੇ ਆ ਤਾਂ ਜਸਪਾਲ ਨੂੰ ਦਿੱਤੇ ਆ। ਸਾਡੇ ਉਹ ਸਾਰੇ ਪਲਾਟ ਹੈ ਜਿਹੜੇ, ਉਹ ਕੱਲੇ ਜਸਪਾਲ ਦੇ ਆੜ੍ਹਤੀਆਂ ਨੇ ਕਿਉਂ ਬੁਕਿੰਗ ਕੀਤੀ? ਮੰਡੀ 'ਚ ਨਹੀਂ ਕਿਸੇ ਨੇ ਕੀਤੀ, ਸਾਡੇ ਕਿਸੇ ਆੜ੍ਹਤੀਏ ਨੇ ਨਹੀਂ ਕੀਤੀ ਹੈਗੀ। ਸਾਰੇ ਉਸੇ ਦੇ ਆੜ੍ਹਤੀਆਂ ਨੇ ਬੁਕਿੰਗ ਕੀਤੀ ਹੈਗੀ। ਇਹ ਸਾਰੀ ਮਨਘੜਤ ਕਹਾਣੀ ਬਣਾਈ ਹੈ। ਉਹਨਾਂ ਨੇ ਕਿਹਾ ਕਿ ਮੇਰੇ ਨੰਦੋਈ ਜੀ ਹੈ ਬਰਨਾਲੇ, ਉਹ ਕੋਲ ਬੈਠੇ ਸੀ। ਮੇਰੇ ਜੇਠ ਹੈ ਜੀ ਬਠਿੰਡੇ, ਉਹ ਕੋਲ ਬੈਠਾ ਸੀ। ਇੱਕ ਸਾਡਾ ਮੰਡੀ ਚੋਂ ਹੈ ਜੀ ਦੋਸਤ, ਉਹ ਕੋਲ ਬੈਠਾ ਸੀ। ਕਿ ਉਹ ਸਾਰਾ ਦਿਨ ਕੋਲ ਹੀ ਬੈਠੇ ਰਹਿੰਦੇ ਸੀ? ਉਹਨਾਂ ਦਾ ਆਪਦਾ ਕੋਈ ਕੰਮਕਾਰ ਨਹੀਂ ਸੀਗਾ? ਮੇਰੇ ਨੰਦੋਈ ਜੀ ਤਾਂ ਫੰਕਸ਼ਨ ਤੇ ਵੀ ਮਸਾਂ ਆਉਂਦੇ ਆ ਦੋ ਘੰਟੇ, ਦੁਕਾਨ ਤੇ ਬੈਠਣ ਲਈ ਤਾਂ ਉਹਨਾਂ ਕੋਲ ਕਿੱਥੋਂ ਟਾਈਮ ਹੋਊ? ਔਰ ਮੇਰੇ ਜੇਠ ਦਾ ਵੀ ਅਹ, ਅਠਾਰਾਂ ਸਾਲਾਂ ਤੋਂ ਬਠਿੰਡੇ ਕਾਰੋਬਾਰ ਹੈਗਾ, ਉਹ ਵੀ ਕਿਤੇ ਦੁੱਖ ਸੁੱਖ 'ਚ ਹੀ ਆਉਂਦੇ ਹੈਗੇ। ਸਾਰੀ ਮੰਡੀ ਦੇ ਇਸ ਗੱਲ ਦੀ ਗਵਾਹ ਹੈ, ਕੋਈ ਕਲੋਨੀ ਨਹੀਂ ਕੱਟੀ ਹੈਗੀ ਗੀ। ਸਾਡੇ ਤੇ ਝੂਠਾ ਪਰਚਾ ਬਣਾਇਆ ਪੁਲਿਸ ਪ੍ਰਸ਼ਾਸਨ ਨੇ, ਸਾਨੂੰ ਝੂਠਾ ਫਸਾਇਆ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਰਜੇਸ਼ ਜੈਨ। ਅੱਜ ਦਾ ਜਿਹੜਾ ਇਹ ਰੋਸ ਧਰਨਾ ਲਾਇਆ ਗਿਆ ਹੈ, ਇਹਦੇ ਮੌੜ ਮੰਡੀ ਦੇ ਵਿੱਚ ਪਿਛਲੇ ਦਿਨ ਇੱਕ ਪਰਚਾ ਜੋ ਸੰਜੀਵ ਕੁਮਾਰ ਬੀਰਬਲ ਉਰਫ ਬੀਰਬਲ ਪੁੱਤਰ ਸ਼੍ਰੀ ਹੇਮਰਾਜ ਦੇ ਖਿਲਾਫ ਮੌੜ ਥਾਣਾ ਵਿਖੇ ਹੋਇਆ ਸੀ, ਉਸ ਦੇ ਸੰਬੰਧ ਵਿੱਚ ਧਰਨਾ ਲਾਇਆ ਗਿਆ, ਕਿਉਂਕਿ ਜਿਹੜਾ ਇਹ ਪਰਚਾ ਕੀਤਾ ਗਿਆ ਬਿਲਕੁਲ ਝੂਠਾ ਪਰਚਾ ਤੇ ਬੇਬੁਨਿਆਦ ਢੰਗ ਨਾਲ ਕੀਤਾ ਗਿਆ ਹੈਗਾ। ਇਸ ਬ- ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ, ਕਈ ਵਾਰ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ, ਤਾਂ ਉਹਨਾਂ ਨੂੰ ਵੀ ਪਤਾ ਕਿ ਇਹ ਬਿਲਕੁਲ ਝੂਠਾ ਪਰਚਾ ਦਰਜ ਹੋਇਆ, ਪਰੰਤੂ ਕੁਝ ਬੰਦਿਆਂ ਦੇ ਦਬਾਅ ਵਿੱਚ ਆ ਕੇ ਇਹ ਪਰਚਾ ਕੀਤਾ ਗਿਆ ਹੈ। ਇਸ ਨੂੰ ਲੈ ਕੇ ਸਾਰੇ ਮੰਡੀ ਨਿਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਜਿਸ ਸੰਬੰਧ ਵਿੱਚ ਅੱਜ ਇਹ ਰੋਸ ਧਰਨਾ ਦਿੱਤਾ ਗਿਆ ਹੈ। ਅਸੀਂ ਇੱਥੋਂ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਪਰਚੇ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਤਾਂ ਜੋ ਜਿਨ੍ਹਾਂ ਨੇ ਵੀ ਝੂਠੀ ਕਾਰਵਾਈ ਕਰੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।